ਬਾਈ ਸਾਰੇ ਮੇਰੇ ਭੈਣ ਭਰਾਵਾਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, Manjinder cloth house, ਪਿੰਡ maiser khana, ਜ਼ਿਲ੍ਹਾ Bathinda ਵੀਰ ਜੀ ਆਪਣਾ, ਤੇ ਮੌੜ ਮੰਡੀ ਦੇ ਕੋਲੇ ਪਿੰਡ ਹੈ ਜੀ maiser khana, ਜਿੱਥੇ ਆਪਣਾ ਇਹ Manjinder cloth house ਦਾ ਸ਼ੋਰੂਮ ਹੈ ਬਾਈ ਜੀ ਕੱਪੜੇ ਦਾ। ਕੱਪੜਾ ਬਾਈ ਜੀ, ਵੀਡੀਓ ਆਪਾਂ ਸਾਰੇ ਜਾਣ ਦੇਖਦੇ ਹੀ ਆ ਵੀਰ ਜੀ, ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ ਰੱਖਦੇ ਆ, ਵਧੀਆ ਰੱਖਦੇ ਆ। ਤੇ ਜਿਹੜਾ ਅੱਜ ਤੁਹਾਨੂੰ ਵੀਡੀਓ ਪਾ ਰਹੇ ਹਾਂ, ਸਪੈਸ਼ਲ ਵੀਡੀਓ ਆ ਬਾਈ ਜੀ, ਇਹ ਬਹੁਤ ਹੀ ਵਧੀਆ ਆਰਟੀਕਲ ਲੈ ਕੇ ਆਏ ਕਢਾਈਆਂ ਵਾਲੇ ਪਲੇਨ ਕਾਟਨ ਦੇ ਤੇ ਫ਼ਿਓਨਾ ਕ੍ਰਸ ਤੇ ਬਹੁਤ ਹੀ ਵਧੀਆ ਚੁੰਨੀਆਂ ਵਾਲੇ ਦੁਪੱਟਿਆਂ ਵਾਲੇ ਕਾਟਨ ਦੇ ਲੈ ਕੇ ਆਏ ਸੂਟ ਬਾਈ ਜੀ। ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਓ ਤਾਂ ਕਿ ਤੁਹਾਨੂੰ ਸਾਰੀ ਚੀਜ਼ ਦਾ ਪਤਾ ਲੱਗ ਸਕੇ। ਬਹੁਤ ਹੀ ਵਧੀਆ ਰੇਟ ਦੇਵਾਂਗੇ ਤੁਹਾਨੂੰ ਤੇ ਵਧੀਆ ਕੁਆਲਿਟੀ ਦਾ ਕੱਪੜਾ ਦੇਵਾਂਗੇ। ਤੇ ਬਾਈ ਜੀ ਇੱਕ ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤਾਂ ਕਿ ਸਾਰਿਆਂ ਨੂੰ ਪਤਾ ਲੱਗ ਸਕੇ ਤੇ ਗਾਹਾਂ ਦੀ ਗਾਹਾਂ ਇਹ ਵੀਡੀਓ ਦਾ ਪਤਾ ਲੱਗ ਜੇ ਵੀ ਉੱਥੇ ਬਈ ਆਹ ਰੇਟ ਮਿਲਦਾ। ਬਾਈ ਜੀ ਆਪਣਾ ਕੰਮ ਹੋਲਸੇਲ ਦਾ ਰੇਟ ਕੰਮ ਹੈ, ਦੁਕਾਨਦਾਰਾਂ ਵਾਸਤੇ ਬਾਈ ਜੀ ਇਹ ਬਹੁਤ ਹੀ ਜ਼ਿਆਦਾ ਲੈਸ ਹੈ। ਜੇ ਕੇਰਾਂ ਆ ਕੇ ਪਤਾ ਕਰ ਜੇ ਅਗਲਾ ਪਤਾ ਲੱਗ ਜਾਂਦਾ ਵੀਰੇ ਬਾਜ਼ਾਰ ਨਾਲੋਂ ਬਹੁਤ ਹੀ ਜ਼ਿਆਦਾ ਸਸਤਾ ਤੇ ਮੰਦਾ ਕੱਪੜਾ, ਵਧੀਆ ਕੁਆਲਿਟੀ ਦਾ ਕੱਪੜਾ ਮਿਲਦਾ ਹੈ। ਆਓ ਆਪਾਂ ਦਿਖਾਉਣੇ ਆ ਤੁਹਾਨੂੰ ਤੇ ਵਧੀਆ ਬਾਈ ਜੀ ਗੌਰ ਨਾਲ ਸੁਣਿਓ, ਸ਼ੁਰੂ ਤੋਂ ਲੈ ਕੇ ਐਂਡ ਤੱਕ ਸਕਿਪ ਨਾ ਕਰਿਓ ਬਾਈ ਜੀ, ਤੇ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ। ਆਓ ਬਾਈ ਜੀ ਤੁਹਾਨੂੰ ਆਪਾਂ ਦਿਖਾਈਏ ਪਹਿਲਾਂ ਤਾਂ ਆਹ ਦੇਖੋ ਬਾਈ ਜੀ ਫ਼ਿਓਨਾ ਦਾ ਕੱਪੜਾ, ਕੱਪੜਾ ਬਾਈ ਜੀ ਪੋਲਾ ਪਿਆ, ਰੂੰ ਵਰਗਾ ਕੱਪੜਾ। ਦੇਖੋ ਡਿਜ਼ਾਈਨ ਵੀ ਇਹਦੇ ਬਹੁਤ ਸੋਹਣੇ ਡਿਜ਼ਾਈਨ ਆ ਬਾਈ ਜੀ, ਤੇ ਪੋਲਾ ਕੱਪੜਾ ਹੈ, ਜੋ ਕਿ ਲੜਨ ਵਾਲਾ ਕੱਪੜਾ ਨਹੀਂ ਹੈ, ਖੁਸ਼ਕ ਕੱਪੜਾ ਨਹੀਂ, ਸਿੰਥੈਟਿਕ ਕੱਪੜਾ ਨਹੀਂ ਹੈਗਾ, ਇਹ ਕੱਪੜਾ ਪੋਲਾ ਬਾਈ ਜੀ। ਇਹ ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ ਹੈ ਤੇ ਪੰਜ ਮੀਟਰ ਦੀ ਕੱਟ ਹੈ ਵੀਰ ਜੀ ਇਹਦੀ। ਆਹ ਦੇਖੋ, ਆਹ ਦੇਖੋ ਬਹੁਤ ਸੋਹਣਾ ਪ੍ਰਿੰਟ ਹੈ ਬਾਈ ਜੀ, ਪੂਰੇ ਵਧੀਆ ਕੁਆਲਿਟੀ ਦਾ ਕੱਪੜਾ ਜਮਾ। ਊਂ ਵੀ ਐਂ ਪਿਆ ਕੱਪੜਾ, ਕੋਈ ਐ ਨਹੀਂ ਫਿਸਣ ਵਾਲਾ ਕੱਪੜਾ ਨਹੀਂ ਬਾਈ, ਕੋਈ ਸਿੰਕ ਹੋਣਾ ਨਹੀਂ, ਕੋਈ ਰੰਗ ਫਿੱਟਣ ਵਾਲਾ ਨਹੀਂ। ਇਹਦੀ ਬਾਈ ਜੀ ਆਪਾਂ ਨੂੰ ਪੂਰੀ ਫੁੱਲ ਜ਼ਿੰਮੇਵਾਰੀ ਹੈ ਇਹਦੀ। ਕੱਪੜਾ ਬਹੁਤ ਸੋਹਣਾ ਹੈ ਤੇ ਪੋਲਾ ਕੱਪੜਾ ਬਾਈ ਜੀ। ਇਹਦੇ ਵਿੱਚ ਆਹ ਦੇਖੋ ਆਪਣੇ ਕੋਲੇ ਰੰਗ ਅਤੇ ਪ੍ਰਿੰਟ ਅਲੱਗ-ਅਲੱਗ ਹੈ ਬਾਈ ਜੀ। ਦੇਖੋ ਆਹ ਵੀ ਕਿੰਨਾ ਸੋਹਣਾ ਪ੍ਰਿੰਟ ਹੈ ਬਾਈ ਜੀ, ਬਲੂ ਦਾ ਕਲਰ ਹੈ ਬਾਈ ਜੀ, ਬਹੁਤ ਸੋਹਣਾ ਪ੍ਰਿੰਟ ਹੈ ਤੇ ਪੂਰਾ ਵਧੀਆ ਗਰਮੀਆਂ ਦਾ ਬਾਈ ਜੀ ਤੋਹਫਾ ਇਹ ਗਰਮੀਆਂ ਦਾ। ਗਰਮੀ ਦੇਖੋ ਬਾਈ ਜੀ ਜ਼ੋਰ ਫੜ ਚੱਲੀ ਤੇ ਗਰਮੀਆਂ ਵਾਸਤੇ ਸਪੈਸ਼ਲ ਕੱਪੜਾ ਬਾਈ ਜੀ। ਸਸਤਾ ਭਾਅ ਸੁਣ ਕੇ ਬਾਈ ਜੀ ਯਕੀਨ ਹੀ ਆਉਂਦਾ ਵੀ ਇਹ ਰੇਟ ਹੈ ਕੱਪੜਾ ਕਿ ਵੀ ਹੈ ਨਹੀਂ ਹੈ ਕੱਪੜਾ। ਕੱਪੜੇ ਦੀ ਕੁਆਲਿਟੀ ਬਹੁਤ ਚੰਗੀ ਹੈ ਬਾਈ ਜੀ। ਦੇਖੋ ਕਿੰਨਾ ਸੋਹਣਾ ਕੱਪੜਾ ਹੈ, ਪ੍ਰਿੰਟ ਦੇਖੋ ਕਿੰਨਾ ਸੋਹਣਾ ਹੈ। ਇਹ ਆਹ ਦੇਖੋ, ਆਹ ਕਿੰਨੇ ਵਧੀਆ ਪ੍ਰਿੰਟ ਆ ਬਾਈ ਜੀ। ਦੇਖੋ ਬਾਈ ਜੀ ਕਾਟਨ ਦੀ, ਕਾਟਨ ਨੂੰ ਮਾਤ ਪਾਉਂਦਾ ਬਾਈ ਜੀ ਕੱਪੜਾ ਇਹ, ਪੂਰਾ ਪੋਲਾ ਕੱਪੜਾ, ਪੂਰਾ ਰੂੰ ਵਰਗਾ ਕੱਪੜਾ, ਕੋਈ ਸਿੰਥੈਟਿਕ ਨਹੀਂ ਕੱਪੜਾ ਹੈਗਾ ਇਹ। ਆਹ ਦੇਖੋ ਰੰਗ ਬਾਈ ਕਿੰਨੇ ਸੋਹਣੇ ਰੰਗ ਇਹਦੇ, ਇਹ ਦੇਖੋ, ਆਹ ਦੇਖੋ ਬਾਈ ਜੀ ਡਿਜ਼ਾਈਨ ਹੈ, ਇੰਨੇ ਸੋਹਣੇ ਡਿਜ਼ਾਈਨ ਹੈ ਤੇ ਪੂਰਾ ਵਧੀਆ ਪੋਲਾ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ। ਡਿਜ਼ਾਈਨ ਚੈੱਕ ਕਰ ਲਓ, ਆਹ ਡਿਜ਼ਾਈਨ ਸਾਰੇ ਇਹਦੇ ਵਿੱਚ ਹੈ ਬਾਈ ਜੀ। ਆਹ ਚੈੱਕ ਕਰ ਲਓ ਬਾਈ ਜੀ, ਡਿਜ਼ਾਈਨ ਦੇਖ ਕੇ ਤਾਂ ਬਾਈ ਜੀ ਜਮਾ ਦੇਖੋ ਬਾਈ ਜੀ, ਦੇਖੋ ਡਿਜ਼ਾਈਨ ਕਿੰਨੇ ਸੋਹਣੇ ਆ ਬਾਈ ਜੀ। ਪੂਰਾ ਖਿੜਵੇਂ ਰੰਗ ਹੈ ਬਾਈ ਜੀ, ਪੂਰੇ ਸੋਹਣੇ ਕੱਪੜਾ, ਕੁਆਲਿਟੀ ਦਾ ਕੱਪੜਾ। ਆਹ ਦੇਖੋ ਬਾਈ ਜੀ, ਆਹ ਦੇਖੋ ਬਾਈ ਜੀ, ਇਹ ਡਿਜ਼ਾਈਨ ਦੇਖੋ ਬਾਈ ਜੀ, ਕਿੰਨੇ ਸੋਹਣੇ ਡਿਜ਼ਾਈਨ। ਡਿਜ਼ਾਈਨ ਦੇਖੋ ਬਾਈ ਜੀ, ਬਾਈ ਜੀ ਰੂਹ ਖੁਸ਼ ਹੁੰਦੀ ਹੈ ਡਿਜ਼ਾਈਨ ਦੀ, ਜਮਾ ਪੋਲਾ ਰੂੰ ਵਰਗਾ ਕੱਪੜਾ ਬਾਈ ਜੀ ਜਮਾ। ਆਹ ਦੇਖੋ, ਤੁਹਾਨੂੰ ਖੋਲ ਕੇ ਦਿਖਾਉਣੇ ਆ ਬਾਈ ਜੀ। ਕੋਈ ਫਰਾਕ ਬਣਾਓ ਇਹਦੀ ਬਾਈ ਜੀ, ਕੋਈ ਕਮੀਜ਼ ਬਣਾਓ, ਕੋਈ ਮੈਚਿੰਗ ਕਰੋ, ਕਿਵੇਂ ਮਰਜ਼ੀ ਕਰੋ ਬਾਈ ਜੀ। ਕੱਪੜਾ ਦੇਖੋ, ਪੰਜ ਮੀਟਰ ਦਾ ਲੈਂਥ ਦੇਵਾਂਗੇ ਬਾਈ ਜੀ, ਕੋਈ ਘੱਟ ਨਹੀਂ, ਐ ਨਹੀਂ ਹੈ ਵੀ ਕੋਈ ਕੱਪੜਾ ਆਪਾਂ ਘੱਟ ਦੇਵਾਂਗੇ ਬਾਈ ਜੀ। ਕੱਪੜੇ ਦੀ ਕੁਆਲਿਟੀ ਚੈੱਕ ਕਰੋ, ਕਿੰਨਾ ਸੋਹਣਾ ਕੱਪੜਾ, ਪੋਲਾ ਰੂੰ ਵਰਗਾ ਕੱਪੜਾ ਬਾਈ ਜੀ, ਕੋਈ ਸਿੰਥੈਟਿਕ ਕੱਪੜਾ ਨਹੀਂ ਹੈਗਾ। ਇਹਦੇ ਵਿੱਚ ਡਿਜ਼ਾਈਨ ਬਹੁਤ ਜ਼ਿਆਦਾ ਪਏ ਆਪਣੇ ਕੋਲ, ਡਿਜ਼ਾਈਨ ਚੈੱਕ ਕਰੋ ਬਾਈ ਜੀ। ਦੇਖੋ, ਆਹ ਦੇਖੋ, ਕੱਲਾ ਕੱਲਾ ਡਿਜ਼ਾਈਨ ਬਾਈ ਜੀ, ਚੈੱਕ ਕਰਨ ਵਾਲਾ ਡਿਜ਼ਾਈਨ ਹੈ, ਬਹੁਤ ਸੋਹਣੇ ਡਿਜ਼ਾਈਨ ਹੈਗੇ। ਇਹ ਦੇਖੋ, ਇਹ ਆਹ ਦੇਖੋ ਰੰਗ, ਇੱਕ ਇਹ ਚ ਰੰਗ ਬਾਈ ਆਪਣੇ ਕੋਲ ਘੱਟੋ ਘੱਟ ਹੀ ਪੰਜਾਹ ਰੰਗ ਪਏ ਆ ਬਾਈ ਜੀ। ਕੱਲਾ ਕੱਲਾ ਤਾਂ ਆਪਾਂ ਸਾਰੀ ਚੀਜ਼ ਤਾਂ ਦਿਖਾ ਨਹੀਂ ਸਕਦੇ, ਤੁਹਾਨੂੰ ਦਿਖਾਉਣੇ ਆ ਮੋਟੇ ਮੋਟੇ ਰੰਗ ਦਿਖਾਉਣੇ ਆ ਬਾਈ ਜੀ। ਬਰੀਕ, ਮੋਟੀ, ਡੱਬੀ ਸਾਰੇ ਬਾਈ ਪ੍ਰਿੰਟ ਆਪਣੇ ਕੋਲ ਬਹੁਤ ਸੋਹਣੇ ਪਏ। ਆਹ ਦੇਖੋ ਜੀ, ਬਰੀਕ ਵਾਲਾ ਆ ਗਿਆ, ਕਿੰਨਾ ਸੋਹਣਾ ਰੰਗ ਹੈ ਦੇਖੋ ਬਾਈ ਜੀ। ਹੱਸਦਾ ਬਾਈ ਜੀ ਰੰਗ, ਇੱਕ ਨੰਬਰ ਕੁਆਲਿਟੀ ਦਾ ਰੰਗ ਹੈ ਬਾਈ ਜੀ, ਪੂਰਾ ਵਧੀਆ ਕੁਆਲਿਟੀ ਟੌਪ ਤੇ ਰੰਗ ਹੈ। ਤੇ ਪੋਲਾ ਰੂੰ ਵਰਗਾ ਕੱਪੜਾ ਬਾਈ ਜੀ, ਪੂਰਾ ਪੰਜ ਮੀਟਰ ਗਾਜਨਾ ਮਿਣ ਕੇ ਦੇਵਾਂਗੇ ਬਾਈ ਜੀ, ਘੱਟ ਨਹੀਂ ਹੈਗਾ, ਪੂਰਾ ਮਿਣ ਕੇ ਦੇਵਾਂਗੇ। ਆਹ ਦੇਖ ਲਓ, ਚੈੱਕ ਕਰ ਲਓ ਬਾਈ ਜੀ। ਆਹ ਦੇਖੋ, ਆਹ ਦੇਖੋ ਡਿਜ਼ਾਈਨ, ਕਿੰਨੇ ਸੋਹਣੇ ਡਿਜ਼ਾਈਨ ਆ ਬਾਈ ਜੀ। ਆਹ ਦੇਖੋ ਬਰੀਕ ਬੂਟੀ ਆ ਬਾਈ ਜੀ, ਦੇਖੋ ਡਿਜ਼ਾਈਨ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਦੇਖੋ ਬਾਈ, ਡਿਜ਼ਾਈਨ ਚੈੱਕ ਕਰੋ, ਦੇਖੋ ਡਿਜ਼ਾਈਨ ਬਾਈ ਜੀ। ਇਹਦਾ ਪੰਜ ਮੀਟਰ ਕੱਪੜਾ ਬਾਈ ਜੀ ਮਿਣ ਕੇ, ਪੋਲਾ ਰੂੰ ਵਰਗਾ ਕੱਪੜਾ ਬਾਈ ਜੀ। ਇਹਦਾ ਕੁੱਲ ਰੇਟ ਡੇਢ ਸੌ ਰੁਪਿਆ ਰੇਟ ਹੈ। ਚਾਹੇ ਤਾਂ ਇੱਕ ਸੂਟ ਲੈ ਲਓ, ਚਾਹੇ ਦਸ ਲੈ ਲਓ, ਪੰਜ ਲੈ ਲਓ, ਜਿੰਨੇ ਮਰਜ਼ੀ ਲੈ ਲਓ ਬਾਈ ਜੀ। ਕੁੱਲ ਇਹਦੀ ਕੀਮਤ ਡੇਢ ਸੌ ਰੁਪਿਆ ਰੇਟ ਹੈ ਜੀ ਸੂਟ ਦੀ। ਪੰਜ ਮੀਟਰ ਗਾਜਨਾ ਮਿਣ ਕੇ ਦੇਵਾਂਗੇ ਜੀ, ਮਿਣ ਕੇ ਲੈ ਕੇ ਜਾਇਓ। ਇਹਦੀ ਸ਼ੈਂਕ ਦੀ, ਰੰਗ ਦੀ ਫੁੱਲ ਜ਼ਿੰਮੇਵਾਰੀ ਹੈ, ਕੋਈ ਰੰਗ ਖਰਾਬ ਨਹੀਂ ਹੁੰਦਾ ਬਾਈ ਜੀ। ਘਰੇ ਪਾਉਣ ਵਾਲਾ ਐਡਾ ਵਧੀਆ ਕੱਪੜਾ ਇਹ, ਗਰਮੀਆਂ ਵਾਸਤੇ ਠੰਡਾ ਕੱਪੜਾ, ਜਮਾ ਕਾਟਨ ਨੂੰ ਵੀ ਮਾਤ ਪਾਉਂਦਾ ਬਾਈ ਜੀ ਇਹ, ਇੱਕ ਨੰਬਰ ਕੁਆਲਿਟੀ ਦਾ ਕੱਪੜਾ। ਤੇ ਰੇਟ ਕੁੱਲ ਬਾਈ ਜੀ ਡੇਢ ਸੌ ਰੁਪਿਆ ਰੇਟ, ਸੂਟ ਦਾ ਰੇਟ ਹੈ ਡੇਢ ਸੌ ਰੁਪਿਆ ਜੀ, ਕੋਈ ਮੀਟਰ ਨਹੀਂ, ਸੂਟ ਦਾ ਰੇਟ ਹੈ। ਪੰਜ ਮੀਟਰ ਕੱਪੜਾ ਗਾਜਨਾ ਮਿਣ ਕੇ ਦੇਵਾਂਗੇ, ਚਾਹੇ ਤਾਂ ਇੱਕ ਸੂਟ ਲੈ ਲਓ, ਚਾਹੇ ਪੰਜ ਲੈ ਲਓ, ਚਾਹੇ ਦਸ ਲੈ ਲਓ, ਡੇਢ ਸੌ ਰੁਪਿਆ ਰੇਟ ਹੈ ਕੁੱਲ ਬਾਈ ਜੀ ਦਾ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ। ਆਹ ਬਾਈ ਜੀ ਦੂਜੀ ਆਈਟਮ ਆਪਣੇ ਕੋਲ ਨਾ ਭੈਣਾਂ ਦੀ ਭੈਣਾਂ ਦੀ ਡਿਮਾਂਡ ਸੀ ਬਾਈ ਜੀ। ਇਹ ਇਹ ਕੱਪੜਾ ਪਿਓਰ ਕਾਟਨ ਚੈੱਕ ਤੇ ਹੈਗਾ ਬਾਈ, ਚੈੱਕ ਹੈ, ਬਰੀਕ ਚੈੱਕ ਇਹਦੇ ਚ। ਧਿਆਨ ਨਾਲ ਸੁਣ ਲਿਓ ਮੇਰੀਆਂ ਭੈਣਾਂ ਦੀ ਜੋ ਉਹ ਆ ਬਾਈ ਜੀ, ਇਹ ਡਿਮਾਂਡ ਸੀ ਵੀਰ ਜੀ ਇਹਦੀ। ਇਹਦੇ ਵਿੱਚ ਬਾਈ ਜੀ ਪਿਓਰ ਕਾਟਨ ਦਾ ਕੱਪੜਾ ਹੈ ਜੀ ਤੇ ਬਰੀਕ ਚੈੱਕ ਆ ਬਾਈ ਜੀ ਇਹਦੇ ਵਿੱਚ। ਤੁਹਾਨੂੰ ਗੌਰ ਨਾਲ ਦਿਖਾਉਣੇ ਆ ਬਾਈ ਜੀ, ਗੌਰ ਨਾਲ ਦੇਖ ਲਓ। ਜਿਹੜਾ ਬੁਟੀਕ ਦੀਆਂ ਬੁਟੀਕ ਦਾ ਕੰਮ ਕਰਦੇ ਆ ਮੇਰੀਆਂ ਭੈਣਾਂ, ਉਹਨਾਂ ਵਾਸਤੇ ਸਪੈਸ਼ਲ ਜਮਾ। ਆਹ ਦੇਖੋ ਬਾਈ ਜੀ, ਚੈੱਕ ਹੈ, ਬਰੀਕ ਚੈੱਕ ਹੈ, ਪੂਰੇ ਵਧੀਆ ਪਿਓਰ ਕਾਟਨ ਹੈ। ਇਹ ਬਾਈ ਜੀ ਕਢਾਈਆਂ ਵਾਸਤੇ ਕੰਮ ਆਉਣ ਵਾਸਤੇ ਕੰਮ ਹੈ ਜੀ। ਇਹ ਬਹੁਤ ਜ਼ਿਆਦਾ ਮੰਗ ਸੀ ਬਾਈ ਜੀ ਆਪਣੀਆਂ ਭੈਣਾਂ ਦੀ ਵੀ ਕਢਾਈਆਂ ਵਾਸਤੇ ਮੰਗਦੇ ਅਸੀਂ। ਬਰੀਕ ਚੈੱਕ ਹੈ ਜੀ, ਇਹਦੇ ਚ ਪਿਓਰ ਕਾਟਨ ਹੈ। ਆਪਣੇ ਕੋਲੇ ਘੱਟੋ ਘੱਟ ਪੰਜਾਹ ਰੰਗ ਆ ਗਏ ਬਾਈ ਜੀ ਆਪਣੇ ਕੋਲੇ। ਕੁਆਲਿਟੀ ਇੱਕ ਨੰਬਰ ਜਮਾ, ਪੂਰੀ ਸਿਰੇ ਦੀ ਕੁਆਲਿਟੀ ਹੈ ਬਾਈ ਜੀ, ਕੋਈ ਖਰਾਬ ਹੋਣ ਵਾਲਾ ਕੱਪੜਾ ਨਹੀਂ ਹੈਗਾ ਇਹ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਜੀ। ਆਹ ਚੈੱਕ ਕਰੋ, ਆਹ ਜ਼ੂਮ ਕਰਕੇ ਦਿਖਾਈ, ਆਹ ਜ਼ੂਮ ਕਰਕੇ ਦੇਖੋ ਬਾਈ ਜੀ, ਬਰੀਕ ਚੈੱਕ ਹੈ ਜੀ, ਬਰੀਕ ਚੈੱਕ। ਇਹ ਬਰੀਕ ਚੈੱਕ ਆਪਾਂ ਤੋਂ ਮੰਗਦੇ ਹਾਂ ਅਸੀਂ ਭੈਣਾਂ ਵੀ ਇਹ ਕਢਾਈ ਦੇ ਕੰਮ ਆਉਂਦਾ ਜੀ, ਸਪੈਸ਼ਲ ਜਮਾ ਕਢਾਈ ਦੇ ਕੰਮ ਆਉਂਦਾ ਜੀ। ਗੌਰ ਨਾਲ ਚੈੱਕ ਕਰ ਲਓ ਬਾਈ ਜੀ। ਆਹ ਦੇਖੋ, ਪਿਓਰ ਕੰਪਨੀ ਦਾ ਕੱਪੜਾ ਜੀ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਇਹ ਇਹ ਕਾਟਨ ਹੈ ਜੀ ਪਿਓਰ। ਆਹ ਕੱਲਾ ਕੱਲਾ ਰੰਗ ਚੈੱਕ ਕਰ ਲਓ ਬਾਈ ਜੀ, ਰੰਗ ਆਪਣੇ ਕੋਲੇ ਬਹੁਤ ਜ਼ਿਆਦਾ ਰੰਗ ਪਿਆ, ਜਿੰਨੇ ਤੁਸੀਂ ਕਹੋਗੇ ਰੰਗ ਉਨੇ ਮਿਲ ਜਾਣਗੇ ਆਪਣੇ ਕੋਲੋਂ, ਕਿਉਂਕਿ ਇੱਥੇ ਬਾਈ ਜੀ ਲੱਗਦੇ ਨਹੀਂ ਹੈਗੇ ਰੰਗ ਪੂਰੇ, ਤਾਂ ਇੱਥੇ ਫੇਮਸ ਰੰਗ ਰੱਖੇ ਆ ਜੀ। ਇੱਕ ਨੰਬਰ ਕੁਆਲਿਟੀ ਦਾ ਕੱਪੜਾ, ਬਹੁਤ ਜ਼ਿਆਦਾ ਰੰਗ ਆ ਬਾਈ ਜੀ ਇਹ। ਬਾਰ-ਬਾਰ ਆਪਾਂ ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ ਜੀ, ਇਹ ਬਰੀਕ ਚੈੱਕ ਵਾਲਾ ਜੀ ਹੁਣ ਨਵਾਂ ਚੱਲਿਆ ਕੱਪੜਾ, ਨਵਾਂ ਚੱਲਿਆ ਜੀ ਇਹ ਵਰਕ ਵਾਸਤੇ, ਸਪੈਸ਼ਲ ਕਢਾਈਆਂ ਵਾਸਤੇ ਚੱਲਿਆ ਜੀ। ਬੁਟੀਕ ਵਾਲਿਆਂ ਦਾ ਬਹੁਤ ਜ਼ਿਆਦਾ ਤੋਂ ਮੰਗ ਸੀ ਬਾਈ ਜੀ ਵੀ ਬਰੀਕ ਚੈੱਕ ਵਾਲਾ ਕੱਪੜਾ ਜੀ, ਇਹ ਵਰਕ ਵਾਸਤੇ ਸਪੈਸ਼ਲ ਆਉਂਦਾ ਜੀ, ਪਿਓਰ ਕਾਟਨ, ਠੰਡਾ ਜਮਾ ਬਰਫ ਵਰਗਾ ਕੱਪੜਾ ਪਿਆ ਬਾਈ ਜੀ, ਪੂਰੀ ਵਧੀਆ ਕੁਆਲਿਟੀ ਦਾ ਕੱਪੜਾ ਜੀ। ਆਹ ਚੈੱਕ ਚੈੱਕ ਕਰ ਲਓ ਸਮਾਰ ਕੇ। ਇਹਦਾ ਰੇਟ ਬਾਈ ਜੀ ਪੰਜ ਮੀਟਰ ਦੀ ਕੱਟ ਹੋਊ ਬਾਈ ਜੀ, ਮਿਣ ਕੇ ਦੇਵਾਂਗੇ ਗਜ਼ ਨਾਲ। ਆਹ ਚੈੱਕ ਕਰੋ, ਆਹ ਦੇਖੋ ਬਾਈ ਬਾਈ ਜੀ ਕੱਪੜਾ ਘਿਓ ਵਰਗਾ ਕੱਪੜਾ ਪਿਆ ਜਮਾ, ਪੂਰਾ ਵਧੀਆ ਕੁਆਲਿਟੀ, ਇੱਕ ਨੰਬਰ ਬਾਈ ਜੀ। ਇਹਦੀ ਪੰਜ ਮੀਟਰ ਦੀ ਕੱਟ ਹੈ ਜੀ, ਸਾਢੇ ਛੇ ਸੌ ਰੁਪਿਆ ਰੇਟ ਹੈ ਜੀ ਪੰਜ ਮੀਟਰ ਦਾ। ਜਿਹੜਾ ਮੇਰਾ ਵੀਰ ਭਰਾ ਨੇ ਰੀਸੇਲਰ ਹੈ, ਦੁਕਾਨਦਾਰ ਹੈ, ਕਿਸੇ ਨੇ ਬੁਟੀਕ ਤੇ ਵੇਚਣਾ ਗਾਹਾਂ ਜਾ ਕੇ, ਉਹਦੇ ਵਾਸਤੇ ਬਾਈ ਜੀ ਲੈਸ ਲੱਗੂਗਾ। ਇਹ ਇਕੱਲੇ ਇਕੱਲੇ ਸੂਟ ਦਾ ਰੇਟ ਸਾਢੇ ਛੇ ਸੌ ਰੁਪਿਆ ਰੇਟ ਹੈ ਜੀ ਪੰਜ ਮੀਟਰ ਦਾ। ਜਿਹੜਾ ਮੇਰਾ ਵੀਰ ਭਰਾ ਦੁਕਾਨਦਾਰ, ਰੀਸੇਲਰ, ਕੋਈ ਭੈਣਾਂ ਬੁਟੀਕ ਵਾਲਾ ਕੰਮ ਕਰਦੇ ਆ, ਕਢਾਈ ਕਰਨ ਕੇ ਉਹਨੇ ਗਾਹਾਂ ਸੇਲ ਕਰਨਾ ਹੁੰਦਾ ਵੀਰ ਜੀ, ਉਹਨਾਂ ਵਾਸਤੇ ਖਾਸ ਰਿਆਇਤਾਂ ਬਾਈ ਜੀ, ਬਹੁਤ ਵਧੀਆ ਰਿਆਇਤ ਲੱਗੂਗੀ। ਆਪਣਾ ਸਕਰੀਨ ਤੇ ਨੰਬਰ ਚੱਲ ਰਿਹਾ ਬਾਈ ਜੀ ਇਹ, ਉਹ ਤੇ ਆਪਾਂ ਨੂੰ ਇੱਕ ਵਾਰੀ ਕਨੈਕਟ ਜ਼ਰੂਰ ਕਰ ਲਿਓ, ਪਤਾ ਲੱਗ ਜੂ ਵੀ ਕੀ ਆਪਾਂ ਕੀ ਰੇਟ ਲਾਵਾਂਗੇ ਦੁਕਾਨਦਾਰ ਨੂੰ ਜੀ। ਦੁਕਾਨਦਾਰ ਨੂੰ ਖਾਸ ਰਿਆਇਤਾਂ ਬਾਈ ਜੀ। ਹੁਣ ਬਾਈ ਜੀ ਆਪਣੇ ਕੋਲੇ ਆ ਗਿਆ ਦੁਪੱਟੇ ਵਾਲਾ ਕਾਟਨ ਹੈ ਜੀ, ਬਹੁਤ ਵਧੀਆ ਜੱਗ ਫਾਈਵ ਦਾ ਕੱਪੜਾ ਹੈ ਜੀ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ। ਇਹ ਪੰਜ ਮੀਟਰ ਦਾ ਕੱਟ ਹੈ ਜੀ, ਆ ਚੈੱਕ ਕਰ ਲਓ, ਆਲ ਓਵਰ ਕੱਪੜਾ ਹੈ ਜੀ, ਪੰਜ ਮੀਟਰ ਦੀ ਕੱਟ ਹੈ ਜੀ, ਪਿਓਰ ਕਾਟਨ ਤੇ ਨਾਲ ਬਾਈ ਜੀ ਦੁਪੱਟਾ ਜਮਾ ਬਹੁਤ ਹੀ ਸੋਹਣਾ ਦੁਪੱਟਾ ਦਿੱਤਾ ਹੈ ਦੁਕਾਨਦਾਰ। ਚੈੱਕ ਕਰੋ, ਸਵਾ ਦੋ ਮੀਟਰ ਦਾ ਦੁਪੱਟਾ ਹੈ ਬਾਈ ਜੀ, ਫੁੱਲ ਲੈਂਥ ਹੈ ਜਮਾ, ਪੂਰਾ ਵਧੀਆ ਕੁਆਲਿਟੀ ਦਾ ਕੱਪੜਾ ਜੀ, ਪਿਓਰ ਕਾਟਨ। ਆਹ ਦੇਖੋ, ਪਿਓਰ ਕਾਟਨ ਦਾ ਕੱਪੜਾ ਜੀ, ਪੂਰਾ ਫੁੱਲ ਸਾਈਜ਼ ਦਾ ਦੁਪੱਟਾ ਹੈ। ਜਿਹੜਾ ਸੂਟ ਹੈ ਜੀ ਇਹ ਇਹ ਪੰਜ ਮੀਟਰ ਦਾ ਕੱਪੜਾ ਜੀ, ਮਿਣ ਕੇ ਦੇਵਾਂਗੇ ਗਜ ਨਾਲ, ਕੋਈ ਚਾਰ ਸੱਤਰ ਨਹੀਂ, ਕੋਈ ਪਚੱਤਰ ਨਹੀਂ ਬਾਈ ਜੀ, ਪੂਰਾ ਪੰਜ ਮੀਟਰ ਦਾ ਲੈਂਥ ਹੈ ਜੀ ਇਹਦੀ। ਆਲ ਓਵਰ ਕੱਪੜਾ, ਕੋਈ ਮੈਚਿੰਗ ਨਹੀਂ ਹੈਗਾ ਵਿੱਚ ਭੈਣਾਂ ਦੇ ਨਾ ਸੂਟ। ਇਹਦੇ ਵਿੱਚ ਜਿਹੜਾ ਮੈਚਿੰਗ ਆਉਂਦਾ ਬਾਈ ਜੀ, ਉਹ ਚਾਰ ਸੱਤਰ ਆਉਂਦਾ, ਉਹ ਬਣਦੇ ਨਹੀਂ, ਸੂਟ ਨਹੀਂ ਬਣਦੇ ਹੈਗੇ, ਉਹ ਫਿਰ ਵਾਪਸ ਆਉਂਦਾ। ਇਸੇ ਕਰਕੇ ਮੰਗਾਇਆ ਜੀ। ਪੰਜ ਮੀਟਰ ਆਲ ਓਵਰ ਸੌ ਸੂਟ ਹੈ ਜੀ, ਪੂਰਾ ਵਧੀਆ ਫੁੱਲ ਜ਼ਿੰਮੇਵਾਰੀ ਨਾਲ ਬਣੂਗਾ, ਆਪਣੀ ਫੁੱਲ ਗਾਰੰਟੀ ਹੈ। ਨਾਲ ਬਹੁਤ ਹੀ ਸੋਹਣਾ ਦੁਪੱਟਾ ਜੀ, ਆ ਦੇਖੋ, ਚੈੱਕ ਕਰੋ। ਤੇ ਇੱਕ ਆਪਾਂ ਤੁਹਾਨੂੰ ਆਹ ਡਿਜ਼ਾਈਨ ਦਿਖਾਉਣੇ ਬਾਈ ਜੀ।
ਇੱਕੋ ਹੀ ਹੈ।
ਬਾਈ ਇਹ ਹੈ ਇਹਦੇ ਵਿੱਚ ਵੀ ਪੰਜ ਮੀਟਰ ਕੱਪੜਾ ਜੀ, ਚੈੱਕ ਕਰੋ, ਪੰਜ ਮੀਟਰ ਕੱਪੜਾ, all over suit, pure cotton ਦਾ, ਨਾਲ ਦੁਪੱਟਾ ਹੈ ਜੀ, ਪੂਰੀ ਵਧੀਆ ਫੁੱਲ ਲੈਂਥ ਹੈ ਜੀ, ਕੋਈ ਇਹੋ ਜਿਹੀ ਗੱਲ ਨਹੀਂ ਵੀ ਲੈਂਥ ਨਾ ਹੋਵੇ। ਦੇਖੋ ਲੈਂਥ ਦੇਖੋ, ਦੁਪੱਟਾ ਦੇਖੋ ਕਿੰਨਾ ਸੋਹਣਾ ਬਾਈ ਜੀ, ਪਿਓਰ ਦੁਪੱਟਾ ਦੇਖੋ, ਪਿਓਰ ਕਾਟਨ ਦਾ, ਇਹ ਫੁੱਲ ਸਾਈਜ਼ ਹੈ ਜੀ, ਸਵਾ ਦੋ ਮੀਟਰ ਦਾ ਦੁਪੱਟਾ ਹੈ ਬਾਈ ਜੀ ਇਹਦਾ, ਚੈੱਕ ਕਰ ਲਓ। ਆਹ ਦੇਖੋ, ਬਹੁਤ ਹੀ ਸੋਹਣਾ ਕੁਆਲਿਟੀ ਦਾ ਕੱਪੜਾ ਜੀ, ਦੇਖੋ ਚੈੱਕ ਕਰ ਲਓ। ਇਹਦੇ ਵਿੱਚ ਡਿਜ਼ਾਈਨ ਆਪਣੇ ਕੋਲੇ ਆਹ ਡਿਜ਼ਾਈਨ ਹੈ, ਚੈੱਕ ਕਰ ਲਓ ਜੀ। ਕੁਆਲਿਟੀ ਇੱਕ ਨੰਬਰ ਦੀ ਕੁਆਲਿਟੀ ਹੈ ਜੀ, ਕੁਆਲਿਟੀ ਬੰਨਿਓ ਆਪਾਂ ਗਲਤ ਕੰਮ ਨਹੀਂ ਵੀਰੇ ਕਰਦੇ, ਕੁਆਲਿਟੀ ਇੱਕ ਨੰਬਰ ਰੱਖਦੇ ਆ, ਖਰਾਬ ਨਹੀਂ ਹੁੰਦਾ। ਇਹ ਨਹੀਂ ਹੈ ਵੀ ਤੁਹਾਡਾ ਖਰਾਬ ਹੋ ਜੂ ਕੱਪੜਾ, ਰੁਪਈਏ ਲਾਏ ਤੁਹਾਡੇ ਐਵੇਂ ਜਾਣਗੇ, ਉਹ ਕੰਮ ਆਪਣੇ ਕੋਲੇ ਹੈ ਨਹੀਂ ਵੀਰ ਜੀ, ਆਪਾਂ ਕੰਮ ਕਰਦੇ ਆ ਵਧੀਆ। ਆਹ ਲਓ ਜੀ, ਆਹ ਦੇਖੋ ਕਿੰਨੇ ਸੋਹਣੇ ਡਿਜ਼ਾਈਨ ਆ ਬਾਈ ਜੀ, ਚੈੱਕ ਕਰੋ ਕੁਆਲਿਟੀ। ਆਹ ਦੁਪੱਟਾ ਆ ਗਿਆ, ਦੇਖੋ ਦੁਪੱਟਾ ਦੇਖੋ ਬਾਈ ਜੀ, ਕਿੰਨਾ ਵਧੀਆ ਪ੍ਰਿੰਟ ਦਾ ਦੁਪੱਟਾ ਹੈ, ਸਵਾ ਦੋ ਮੀਟਰ ਦਾ ਦੁਪੱਟਾ ਹੈ ਜੀ, ਪੂਰਾ ਵਧੀਆ ਪ੍ਰਿੰਟ ਦਾ ਦੁਪੱਟਾ ਜੀ, ਦੇਖੋ ਚੈੱਕ ਕਰ ਲਓ। ਆਹ ਦੇਖੋ ਜੀ, ਇਹਦਾ ਬਾਈ ਜੀ pure cotton ਪੰਜ ਮੀਟਰ ਆਲ ਓਵਰ ਸੂਟ ਹੈ ਜੀ, ਵਧੀਆ ਨਾਲ ਪਿਓਰ ਕਾਟਨ ਦਾ ਨਾਲ ਦੁਪੱਟਾ ਹੈ ਜੀ। ਦੁਕਾਨਦਾਰ ਮੇਰੇ ਵੀਰ ਭਰਾਵਾਂ ਵਾਸਤੇ ਜੇ ਕੋਈ ਦਸ ਸੂਟ ਇਕੱਠੇ ਲੈ ਲੂਗਾ, ਤਿੰਨ ਸੌ ਦਸ ਰੁਪਏ ਰੇਟ ਹੈ ਜੀ। ਜੇ ਕੋਈ ਕੱਲਾ ਕੱਲਾ ਲਊਗਾ ਜੀ ਬਾਈ ਜੀ, ਉਹਦਾ ਰੇਟ ਤਿੰਨ ਸੌ ਦਸ ਰੁਪਏ ਨਹੀਂ ਲੱਗਣਾ, ਉਹਦਾ ਰੇਟ ਚਾਰ ਸੌ ਰੁਪਏ ਰੇਟ ਲੱਗੂਗਾ ਜੀ, ਘੱਟ ਨਹੀਂ ਲੱਗਦਾ ਇਦੋਂ। ਜੇ ਕੋਈ ਇਕੱਠੇ ਦਸ ਸੂਟ ਲੈ ਲੂ ਮੇਰਾ ਵੀਰ ਭਰਾ, ਉਹਨੂੰ ਤਿੰਨ ਸੌ ਤੇ ਦਸ ਰੁਪਏ ਰੇਟ ਹੈ ਜੀ। ਫੁੱਲ ਚੈਲੰਜ ਹੈ ਰੇਟ ਦਾ ਵੀ ਤੇ ਪੂਰੀ ਵਧੀਆ ਕੁਆਲਿਟੀ ਦਾ ਵੀ ਬਾਈ ਜੀ। ਇੱਕ ਚਾਰ ਸੱਤਰ ਆਉਂਦਾ ਇਹਦੇ ਵਿੱਚ, ਜਿਹੜੀ ਕੱਟ ਹੈ ਉਹ ਚਾਰ ਸੱਤਰ ਕਰ ਦਿੰਦੇ ਆ, ਉਹਦਾ ਰੇਟ ਦਾ ਫਰਕ ਪੈਂਦਾ ਬਾਈ ਜੀ। ਆਪਣਾ ਰੇਟ ਤਿੰਨ ਸੌ ਦਸ ਰੁਪਏ ਦਸ ਸੂਟਾਂ ਤੇ ਹੈ ਜੀ, ਤੇ ਪੂਰਾ ਵਧੀਆ ਕੁਆਲਿਟੀ ਹੈ, ਪੰਜ ਮੀਟਰ ਦਾ ਆਲ ਓਵਰ ਕੱਪੜਾ ਜੀ ਇਹ। ਤਿੰਨ ਸੌ ਦਸ ਰੁਪਏ ਬਾਈ ਜੀ ਦਸ ਸੂਟਾਂ ਦਾ ਰੇਟ ਹੈ ਜੀ ਇਕੱਠੇ। ਜੇ ਕੋਈ ਦਸ ਸੂਟ ਇਕੱਠੇ ਲਊਗਾ ਤਾਂ ਤਿੰਨ ਸੌ ਦਸ ਰੁਪਏ ਸੂਟ ਦਾ ਪ੍ਰਤੀ ਰੇਟ ਲੱਗੂਗਾ ਜੀ, ਕੱਲੇ ਕੱਲੇ ਸੂਟ ਦਾ ਰੇਟ ਚਾਰ ਸੌ ਰੁਪਏ ਰੇਟ ਹੈ ਬਾਈ ਜੀ। ਤੇ ਬਾਈ ਜੀ ਆਪਾਂ ਕੱਲ੍ਹ ਨੂੰ ਫਿਰ ਤੁਹਾਡੇ ਵਾਸਤੇ ਨਵੀਂ ਵੀਡੀਓ ਲੈ ਕੇ ਆਵਾਂਗੇ। ਇਹਦੇ ਵਿੱਚ ਆਪਾਂ ਦੱਸ ਦਈਏ ਵੀ ਆਪਣੇ ਕੋਲੇ ਕਾਟਨ ਵਗੈਰਾ ਸਾਰਾ ਕੁਝ ਮਾਲ ਉਵੇਂ ਕੋ ਹੁੰਦੀ ਹੈ ਜੀ। ਜਿਹੜੀ ਕੋਈ ਚੀਜ਼ ਨਵੀਂ ਆਈਟਮ ਆਉਂਦੀ ਹੈ, ਉਹਦੀ ਆਪਾਂ ਤੁਹਾਨੂੰ ਦਿਖਾਉਣੇ ਹੁੰਦੇ ਆ, ਵੀਡੀਓ ਪਾਉਣੇ ਹੁੰਦੇ ਆ। ਜਿਵੇਂ ਕੁੜਤੇ ਪਜਾਮੇ ਕਾਟਨ ਦੇ ਬਾਈ ਜੀ, ਹੋਰ ਮਾਲ ਬਹੁਤ ਹੈ ਕਾਟਨ ਦਾ, ਮਸਲੀਨ ਦੁਪੱਟਾ, ਪਿਓਰ ਦੁਪੱਟਾ ਬਾਈ ਜੀ। ਬਹੁਤ ਹੀ ਵੱਡੀ ਗੱਲਬਾਤ ਆਪਣੇ ਕੋਲੇ, ਕੋਈ ਇਹੋ ਜਿਹੀ ਗੱਲ ਨਹੀਂ, ਸੂਟ ਦੋ ਸੂਟਾਂ ਨਾਲ ਗੱਲ ਨਹੀਂ ਕਰਦੇ ਬਾਈ ਜੀ। ਆਪਣਾ ਕੰਮ ਹੋਲਸੇਲ ਦਾ ਕੰਮ ਹੈ ਜੀ। ਇੱਕ ਵਾਰੀ ਜ਼ਰੂਰ ਫੋਨ ਮਾਰ ਕੇ ਪਤਾ ਕਰਿਆ ਕਰੋ ਤੇ ਇਹਨੂੰ ਸ਼ੇਅਰ ਤੇ ਸਬਸਕ੍ਰਾਈਬ ਬਾਈ ਜ਼ਰੂਰ ਕਰਿਆ ਕਰੋ। ਬੇਨਤੀ ਹੈ ਸਾਡੀ ਹੱਥ ਬੰਨ੍ਹ ਕੇ, ਤਾਂ ਕਿ ਸਾਡਾ ਵੀ ਹੌਸਲਾ ਵਧੇ ਇਹਦੇ ਵਿੱਚ ਵੀ। ਜ਼ਰੂਰ ਸ਼ੇਅਰ, ਇਹਨੂੰ ਸਬਸਕ੍ਰਾਈਬ, ਗਾਹਾਂ ਦੀ ਗਾਹਾਂ ਸ਼ੇਅਰ ਕਰਿਆ ਕਰੋ ਚੱਲਦੀ ਚੱਲਦੀ ਵੀਡੀਓ ਨੂੰ। ਤੇ ਬਾਈ ਜੀ ਫਿਰ ਇੱਕ ਦੋ ਦਿਨਾਂ ਤੱਕ ਵੀਡੀਓ ਨਵੀਂ ਪਾਵਾਂਗੇ, ਨਵਾਂ ਮਾਲ ਲੈ ਕੇ ਆਵਾਂਗੇ। ਤੇ ਗਲਤੀ ਫਲਤੀ ਹੋ ਗਈ ਤਾਂ ਮਾਫ ਕਰਿਓ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।